ਪਹਿਲ ਨਾਂ ਦੀ ਸਕੀਮ ਹੈ। ਸਰਕਾਰੀ ਸਕੂਲਾਂ ਦੇ ਬੱਚਿਆਂ ਦੀ ਸਾਰੀਆਂ ਵਰਦੀਆਂ ਅਸੀਂ ਮਾਵਾਂ ਭੈਣਾਂ ਤੋਂ ਸਵਾਵਾਂਗੇ। ਹੁਣ ਅਸੀਂ ਫਿਰ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਨੂੰ ਦੇ ਰਹੇ ਹਾਂ ਕਿ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ।
ਪੰਜਾਬ ਸਰਕਾਰ ਨੇ ਸਾਨੂੰ ਸਿਲਾਈ ਦਾ ਕੰਮ ਦਿੱਤਾ ਹੈ ਜੀ ਇੱਥੇ, ਤੇ ਬਹੁਤ ਸੋਹਣੀ ਵਰਦੀਆਂ ਬਣਦੀਆਂ ਨੇ ਸਰਕਾਰੀ ਸਕੂਲਾਂ ਦੀਆਂ ਤੇ ਪੰਜਾਬ ਸਰਕਾਰ ਦੀ ਪੰਜਾਬ ਦੀ ਪੁਲਿਸ ਦੀ ਵਰਦੀ ਬਣਦੀ ਹੈ ਜੀ। ਅਸੀਂ ਇੱਥੇ ਤੀਹ ਲੇਡੀਜ਼ ਸਿਲਾਈ ਕਰਦੇ ਹਾਂ ਜੀ ਤੇ ਪੰਦਰਾਂ ਸੋਲਾਂ ਪ੍ਰੈਸ ਕਰਦੀਆਂ ਨੇ ਜੀ ਤੇ ਪੈਕਿੰਗ ਹੋ ਰਹੀ ਹੈ ਜੀ।
ਸੌ ਲੇਡੀਜ਼ ਨੇ ਡੇਢ ਕਰੋੜ ਰੁਪਇਆ ਟਰਨਓਵਰ ਸੀ, ਜਾਣੀ ਕਿ ਡੇਢ ਲੱਖ ਰੁਪਇਆ ਕਮਾ ਲਿਆ ਜੀ ਉਹਨਾਂ ਨੇ ਇੱਕ ਲੇਡੀ। ਹੁਣ ਸਾਡੇ ਕੋਲ ਪ੍ਰਾਈਵੇਟ ਸਕੂਲ ਵੀ ਕਹਿੰਦੇ ਨੇ ਸਾਡੀਆਂ ਵਰਦੀਆਂ ਸਿਉਂਦਿਆ ਕਰੋ। ਸਾਡੀਆਂ ਮਾਵਾਂ ਭੈਣਾਂ ਬਹੁਤ ਕੁਝ ਦਰੀਆਂ ਬੁਣਨਾ ਜਾਣਦੀਆਂ, ਫੁਲਕਾਰੀਆਂ ਬਣਾਉਣੀਆਂ ਆਉਂਦੀਆਂ, ਕੱਚੀ ਘਾਣੀ ਦਾ ਤੇਲ, ਚੱਪਲਾਂ, ਸਾਬਣਾਂ, ਜੋ ਮਰਜ਼ੀ ਕਰ ਲਓ।
ਔਰਤਾਂ 'ਚ ਆਤਮ ਵਿਸ਼ਵਾਸ ਭਰ ਰਹੀ ਪੰਜਾਬ ਸਰਕਾਰ, ਹਰ ਗਰੀਬ ਮਹਿਲਾ ਨੂੰ ਮਿਲ ਰਿਹਾ ਰੁਜ਼ਗਾਰ।